ਤਾਂ ਕਹਿੰਦੇ ਮੁਆਵਜ਼ਾ ਬਹੁਤ
ਉਹ ਕਹਿੰਦੇ ਬਾਬੇ ਦਾ ਕਹਿੰਦੇ ਉਹਨਾਂ ਪਤਾ ਕੀ ਕੀਤਾ ਹੈ? ਇਹ ਜੀ ਸਰਕਾਰੀ ਪੈਲੀ ਏ, ਇਹ ਗੱਟੀ ਦੇ ਲੋਕ ਨਹੀਂ ਵਸਦੇ, ਇਹ ਪੰਜਾਬ ਦੇ ਲੋਕ ਨਹੀਂ, ਇਹ ਪਾਕਿਸਤਾਨ ਦੇ ਲੋਕ ਨੇ। ਅੱਛਾ, ਇਹ ਗ- ਗੱਟੀ ਦੀ ਪੈਲੀ ਪੰਜਾਬ ਦੇ ਨਹੀਂ ਗੀ, ਇਹ ਪੰਜਾਬ ਦੇ ਇੱਥੇ ਲੋਕ ਨਹੀਂ ਬੈਠੇ। ਅਸੀਂ ਬਾਹਰੋਂ ਨਹੀਂ ਆ ਗਏ, ਪਾਕਿਸਤਾਨ ਤੋਂ ਨਹੀਂ ਆ ਗਏ, ਔਰ ਇਹਦੇ ਤਾਂ ਇੰਡੀਆ ਦੇ ਬੰਦੇ ਹੈ। ਹੁਣ ਕਹਿੰਦੇ ਨੇ ਇਹ ਤਾਂ ਸਰਕਾਰੀ ਪੈਲੀ ਏ, ਇਹ ਸਰਕਾਰੀ ਪੈਲੀ ਏ। ਤਰਾਨਵੇਂ ਦਾ ਪਾਣੀ ਆਇਆ, ਪਚਾਨਵੇਂ ਦਾ ਪਾਣੀ ਆਇਆ, ਅਠਾਸੀ ਦਾ ਆਇਆ, ਉਹ ਤੋਂ ਬਾਰਾਂ ਤੇਰਾਂ ਚ ਪਾਣੀ ਆਇਆ, ਤੇ ਹੁਣ ਤੇਈ ਚ ਕਹਿੰਦੇ ਇਹ ਸਰਕਾਰੀ ਪੈਲੀ ਏ, ਇਹਦਾ ਮੁਆਵਜ਼ਾ ਨਹੀਂ ਦੇਣਾ। ਉਹ ਕੀ ਕਰੀਏ ਅਸੀਂ? ਮੈਂ ਹੁਣ ਸਵੇਰ ਦਾ ਇਹਨਾਂ ਨੇ ਪਾਣੀ 'ਚ ਮੇਰੀ ਹਵੇਲੀ ਖੜੀ ਏ, ਮੈਂ ਇਹਨਾਂ ਨਾਲ ਪਾਣੀ ਲੰਘ ਕੇ ਆਇਆ, ਆਹ ਹੁਣ ਬੱਚੇ ਛੱਡ ਗਿਆ, ਰੋਣ ਆ ਜਾਂਦਾ।
ਉਹ ਤਾਂ ਕਹਿੰਦੇ ਅਸੀਂ ਪ੍ਰਬੰਧ ਬਹੁਤ ਕੀਤੇ ਸਰ।
ਪ੍ਰਬੰਧ ਕੁਛ ਵੀ ਨਹੀਂ ਕੀਤਾ। ਮੈਂ ਸਵੇਰ ਦਾ ਬਹਿ ਬਹਿ ਕੇ ਖੀਰ ਆਪਦੀ ਤਰੱਕੀ ਬਣਾਈ ਏ, ਉਹਦੇ ਠੇਲ ਤੇ ਘਰੇ ਆਇਆ ਪਿੰਡ ਦੇ ਵਿੱਚ, ਮੱਝਾਂ ਕੱਲ ਦੀ ਲਿਆਂਦੀ।
ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ?
ਕੋਈ ਇੱਥੇ ਸਾਨੂੰ ਕੋਈ ਅਗਨ ਬੋਰਡ ਵਿਖਾਓ, ਬੋਰਡ ਵਿਖਾਓ ਸਾਨੂੰ, ਕੋਈ ਇੱਥੇ ਚਲਦਾ ਵਿਖਾਓ ਕੋਈ। ਗੱਟੀ ਦੀ ਸਰਕਾਰੀ ਪੈਲੀ ਜ਼ਮੀਨ ਹੈ, ਇੱਥੇ ਪੰਜਾਬ ਦੇ ਨਹੀਂ ਲੋਕ ਵਸਦੇ, ਇੱਥੇ ਇੰਡੀਆ ਦੇ ਲੋਕ ਨਹੀਂ ਵਸਦੇ। ਸਾਰੇ ਕਹਿੰਦੇ ਸਰਕਾਰੀ ਹੈ, ਇਹਦਾ ਅਸੀਂ ਮੁਆਵਜ਼ਾ ਨਹੀਂ ਦੇਣਾ। ਇਹ ਕਿਉਂ ਨਹੀਂ ਮੁਆਵਜ਼ਾ ਦੇਣਾ? ਇਹ ਸਾਡਾ ਹੱਕ ਨਹੀਂ ਬਣਦਾ ਅਸੀਂ ਫਸਲ ਤੇ ਨਹੀਂ ਕਰਨਾ ਇਹ ਇੱਕ ਕੰਮ। ਅਸੀਂ ਆ ਫਸਲਾਂ ਸਾਡੀਆਂ ਕਿੰਨੀਆਂ ਮਰਦੀਆਂ ਪਈਆਂ ਨੇ।
ਉਹ ਤਾਂ ਕਹਿੰਦੇ ਮੁਆਵਜ਼ਾ ਬਹੁਤ
ਉਹ ਕਹਿੰਦੇ ਬਾਬੇ ਦਾ ਤੇ ਉਹਨਾਂ ਪਤਾ ਕੀ ਕੀਤਾ ਹੈ? ਇਹ ਜੀ ਸਰਕਾਰੀ ਪੈਲੀ ਏ, ਇਹ ਗੱਟੀ ਦੇ ਲੋਕ ਨਹੀਂ ਵਸਦੇ, ਇਹ ਪੰਜਾਬ ਦੇ ਲੋਕ ਨਹੀਂ, ਇਹ ਪਾਕਿਸਤਾਨ ਦੇ ਲੋਕ ਨੇ, ਇੰਡੀਆ ਦੇ ਲੋਕ ਨਹੀਂ ਹੈਗੇ, ਇਹ ਬਾਹਰੋਂ ਨੇ। ਅੱਛਾ, ਇਹ ਗ- ਗੱਟੀ ਦੀ ਪੈਲੀ ਪੰਜਾਬ ਦੇ ਨਹੀਂ ਹੈਗੀ, ਇਹ ਪੰਜਾਬ ਦੇ ਇੱਥੇ ਲੋਕ ਨਹੀਂ ਬੈਠੇ।
ਜੀ।
ਅਸੀਂ ਬਾਹਰੋਂ ਨਹੀਂ ਆ ਗਏ, ਪਾਕਿਸਤਾਨ ਤੋਂ ਨਹੀਂ ਆ ਗਏ, ਔਰ ਇਹਦੇ ਤਾਂ ਇੰਡੀਆ ਦੇ ਬੰਦੇ ਹੈ।
ਜੀ।
ਅਸੀਂ ਉੱਨੀ ਸੌ ਬਾਹਠ ਦਾ ਸਾਨੂੰ ਜਦੋਂ ਇਹ ਗੱਟੀ ਬਾਤ ਕਰਨ ਵਾਸਤੇ ਭੇਜਿਆ ਹੈ, ਨਾ ਭੇਜਦੇ ਸਾਡੀਆਂ ਪਿੱਛੇ ਪਾਕਿਸਤਾਨ ਬਸਤੀ ਰਾਮਦਾਸ ਦੇ ਕੋਲ ਅੰਨੂ ਮਾਰੇ ਪੈਲੀਆਂ ਹੈਗੀਆਂ ਸੀ ਪੰਜ ਪੰਜ ਕਿੱਲੇ।
ਵੰਡ ਤੋਂ ਵੰਡ ਤੋਂ ਛੱਡ ਕੇ ਆਏ ਆ ਜੀ ਉਧਰ?
ਹਾਂਜੀ, ਉਹ ਜਦੋਂ ਉੱਨੀ ਸੌ ਬਾਹਠ ਤੇ ਹੱਦਬੰਦੀ ਨਿਕਲੀ ਏ, ਸਾਨੂੰ ਬਾਅਦ ਲਈ ਉਧਰ ਪੈਲੀਆਂ ਸਾਡੀਆਂ ਉਧਰ ਚਲੀਆਂ ਗਈਆਂ, ਉਹ ਤੋਂ ਸਾਨੂੰ ਬਾਤ ਇੱਥੇ ਪੈਲੀਆਂ ਦੇਤੀਆਂ।
ਜੀ।
ਹੁਣ ਕਹਿੰਦੇ ਨੇ ਇਹ ਤਾਂ ਸਰਕਾਰੀ ਪੈਲੀ ਏ, ਇਹ ਸਰਕਾਰੀ ਪੈਲੀ ਏ। ਤਰਾਨਵੇਂ ਦਾ ਪਾਣੀ ਆਇਆ, ਪਚਾਨਵੇਂ ਦਾ ਪਾਣੀ ਆਇਆ, ਅਠਾਸੀ ਦਾ ਆਇਆ, ਉਹ ਤੋਂ ਬਾਰਾਂ ਤੇਰਾਂ ਚ ਪਾਣੀ ਆਇਆ, ਤੇ ਹੁਣ ਤੇਈ ਚ ਕਹਿੰਦੇ ਇਹ ਸਰਕਾਰੀ ਪੈਲੀ ਏ, ਇਹਦਾ ਮੁਆਵਜ਼ਾ ਨਹੀਂ ਦੇਣਾ। ਉਹ ਕੀ ਕਰੀਏ ਅਸੀਂ? ਮੈਂ ਹੁਣ ਸਵੇਰ ਦਾ ਇਹਨਾਂ ਨੇ ਪਾਣੀ 'ਚ ਮੇਰੀ ਹਵੇਲੀ ਖੜੀ ਏ, ਮੈਂ ਇਹਨਾਂ ਨਾਲ ਪਾਣੀ ਲੰਘ ਕੇ ਆਇਆ, ਆਹ ਹੁਣ ਬੱਚੇ ਛੱਡ ਗਿਆ, ਰੋਣ ਆ ਜਾਂਦਾ।
ਜੀ। ਨਾ ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਫਸਲ ਦਾ ਤਾਂ ਸਾਰਾ ਹੀ ਹੋ ਗਿਆ, ਘਰ ਮਸਾਂ ਬਚਾਈ ਖੜੇ ਆ। ਫਿਰ ਪਿੰਡਾਂ ਦੇ ਸਰਪੰਚਾਂ ਦੀ ਨਾਂ ਦੀਆਂ ਪਾਰਟੀਆਂ ਨੇ, ਟਿੰਡੀ ਵਾਲੇ ਸਰਪੰਚ ਨੇ, ਉਹਨਾਂ ਨੂੰ ਇਹ ਆਪਣੇ ਕੀ ਇੱਥੋਂ ਦਾ ਕਿਹੜਾ ਐਮਐਲ ਉਹਨੇ ਭਰ ਕੇ ਟਰਾਲੀ ਫੀਡ ਦੇ ਉੱਤੇ ਭੇਜ ਦਿੱਤੀ ਏ। ਕਹਿੰਦਾ ਇਹ ਮੇਰੀ ਪਾਰਟੀ ਦੇ ਬੰਦੇ ਨਹੀਂ, ਇਹ ਪਸ਼ੂ ਵਾਸਤੇ ਸਾਨੂੰ ਸਾਰੀ ਗੱਟੀ ਵਾਸਤੇ ਫ- ਫੀਡ ਜੋ ਮਿਲਣਾ ਚਾਹੀਦਾ ਹੈ।
ਜੀ। ਨਹੀਂ, ਉਹ ਤਾਂ ਕਹਿੰਦੇ ਅਸੀਂ ਪ੍ਰਬੰਧ ਬਹੁਤ ਕੀਤੇ ਸਰਕਾਰ।
ਪ੍ਰਬੰਧ ਕੁਛ ਵੀ ਨਹੀਂ ਕੀਤਾ।
ਹੂੰ
ਮੈਂ ਸਵੇਰ ਦਾ ਬਹਿ ਬਹਿ ਕੇ ਖੀਰ ਆਪਦੀ ਤਰੱਕੀ ਬਣਾਈ ਏ, ਉਹਦੇ ਠੇਲ ਤੇ ਘਰੇ ਆਇਆ ਪਿੰਡ ਦੇ ਵਿੱਚ, ਮੱਝਾਂ ਕੱਲ ਦੀ ਲਿਆਂਦੀ ਨੇ।
ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ।
ਕੋਈ ਇੱਥੇ ਸਾਨੂੰ ਕੋਈ ਅਗਨ ਬੋਰਡ ਵਿਖਾਓ, ਬੋਰਡ ਵਿਖਾਓ ਸਾਨੂੰ, ਕੋਈ ਇੱਥੇ ਚਲਦਾ ਵਿਖਾਓ ਕੋਈ, ਜਾਂ ਕੋਈ ਟਾਹਣੀਆਂ ਤੇ ਬੈਠੇ ਨੂੰ ਉਹਦਾ ਬੋਰਡ ਤੇ ਕੱਢ ਕੇ ਲਿਆਏ ਹੁਣ।
ਜੀ। ਨਹੀਂ, ਮੰਤਰੀ ਸਾਹਿਬ ਆਏ ਸੀ, ਉਹ ਤਾਂ ਕਹਿੰਦੇ ਸੀ ਤਾਂ ਬਹੁਤ ਕੰਮ ਕਰ।
ਉਹ ਮੰਤਰੀ ਆਦੇ ਟੀਏ ਬਣਾਉਣ ਵਾਸਤੇ, ਆਦੇ ਖਰਚੇ ਬਣਾਉਣ ਵਾਸਤੇ ਟੋਰ ਪੈਂਦੇ ਨੇ ਜੀ। ਅਸੀਂ ਇੰਨਾ ਤੇ ਆਏ ਵੀ ਪਿੰਡਾਂ 'ਚ ਉਹ ਜੀ ਪ- ਭਾਰ ਪੈ ਜਾ ਪਬਲਿਕ ਤੇ,
ਹੂੰ ਜੀ।
ਉਹ ਜਿਹੜੇ ਨਾ ਪਬਲਿਕ ਤੇ ਭਾਰ ਪਾਉਂਦੇ ਨੇ, ਉਹ ਜੀ ਅਸੀਂ ਇੰਨੇ ਕਰੋੜ ਰੁਪਈਆ ਦੇਤਾ, ਉਹ ਅੱਧੇ ਮੰਤਰੀ ਖਾ ਜਾਂਦੇ ਨੇ, ਅੱਧੇ ਕੋਈ ਚਮਚੇ ਖਾ ਜਾਂਦੇ ਨੇ, ਸਾਡੇ ਕੋਲ ਪੁੱਛਦਾ ਦਵਾਨੀ ਦਾ ਵੀ ਨਹੀਂ।
ਧੰਨਵਾਦ ਜੀ, ਧੰਨਵਾਦ। ਦੋਸਤੋ, ਇਸ ਟਾਈਮ ਅਸੀਂ ਬਿਲਕੁਲ ਉਸ ਪਾਣੀ ਦੇ ਵਿੱਚ ਮੌਜੂਦ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਆ ਜਿਹੜਾ ਉਹ ਲੱਕ ਤੱਕ ਪਾਣੀ ਆ ਰਿਹਾ। ਮੇਰਾ ਕੱਦ ਕੋਈ ਤਕਰੀਬਨ ਛੇ ਫੁੱਟ ਦੇ ਕਰੀਬ ਆ, ਪਰ ਪਾਣੀ ਆ ਜਿਹੜਾ ਉਹ ਮੇਰੇ ਲੱਕ ਤੱਕ ਆਇਆ ਹੋਇਆ। ਤਾਂ ਲੋਕ ਇੱਥੋਂ ਦੀ ਇਸ ਰੱਸੇ ਨੂੰ ਹੱਥ ਪਾ ਕੇ ਲੰਘ ਰਹੇ ਆ। ਤਾਂ ਹਾਲਾਤ ਇੱਥੋਂ ਦੇ ਇਹ ਬਣੇ ਹੋਏ ਨੇ। ਪਰ ਉਧਰਲੇ ਪਾਸੇ ਮੰਤਰੀ ਗੋਇਲ ਸਾਹਿਬ ਪਹੁੰਚੇ ਸੀਗੇ, ਤਾਂ ਉਹਨਾਂ ਨੇ ਸਿਰਫ ਕੀ ਕੀਤਾ ਕਿ ਉੱਥੇ ਆਪਣਾ ਜਿਹੜਾ ਮੀਡੀਆ ਲਿਆਂਦਾ, ਫੋਟੋਆਂ ਖਿਚਾਈਆਂ। ਫੋਟੋਆਂ ਖਿਚਾਉਣ ਤੋਂ ਬਾਅਦ ਉੱਥੋਂ ਜਿਹੜੇ ਉਹ ਚੱਲਦੇ ਬਣੇ, ਪਰ ਲੋਕਾਂ ਦੀ ਸਾਰਾ ਜਿਹੜੀ ਇੱਥੇ ਉਹ ਨਹੀਂ ਲਈ ਗਈ। ਤਾਂ ਗੱਲਬਾਤ ਕਰਨੇ ਆ ਇੱਥੇ ਨੌਜਵਾਨ ਜਿਹੜੇ ਲੋਕਾਂ ਨੂੰ ਇੱਥੋਂ ਰੈਸਕਿਊ ਕਰਦੇ ਆ, ਟਪਾਉਂਦੇ ਨੇ, ਲੈ ਕੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ।
ਅੱਛਾ ਬਾਈ ਗੁਰਜੀਤ, ਕਿੰਨਾ ਕੁ ਸਮਾਂ ਹੋ ਗਿਆ ਇਸ ਪਾਣੀ ਦਾ ਵਹਾਅ ਜਿਹੜਾ ਇੰਨਾ ਤੇਜ਼?
ਇਹ ਤਿੰਨ ਦਿਨ ਹੋ ਕਾਫੀ ਜ਼ਿਆਦਾ ਪਾਣੀ ਚੱਲ ਰਿਹਾ ਹੈ, ਸੜਕ ਸਾਰੀ ਟੁੱਟ ਗਈ ਆ ਤੇ ਜਨਤਾ ਬੜੀ ਔਖੀ ਲੰਘਦੀ ਪਈ ਆ। ਆਹ ਦੇਖ ਲਓ, ਪਿੱਛੇ ਦੇਖ ਲਓ ਕਿੰਨੇ ਦੁਨੀਆ ਲੰਘਦੀ ਪਈ, ਔਖੀ ਲੰਘਦੀ ਪਈ ਹੈ। ਤੇ ਉਹ ਜਿਹੜੇ ਮੰਤਰੀ ਆਉਂਦੇ ਨੇ ਪਿੱਛੇ ਫੋਟੋ ਕਰਾ ਕੇ ਬਸ ਉਹ ਆਦੇ ਕਰੇ, ਤੇ ਇੱਥੇ ਜਨਤਾ ਦਾ ਕੋਈ ਸਾਰ ਨਹੀਂ ਲੈਂਦੇ। ਇਹ ਕਈ ਰੋਟੀ ਤੋਂ ਭੁੱਖੇ ਬੈਠੇ ਨੇ, ਕੋਈ ਰਾਸ਼ਨ ਨਹੀਂ ਕਿਸੇ ਕੋਲ ਵੀ ਹੈਗਾ, ਕੋਈ ਗਰੀਬ ਘਰ ਕੋਲ, ਤੇ ਪਸ਼ੂਆਂ ਵਾਸਤੇ ਕੋਈ ਚਾਰਾ ਨਹੀਂ ਆਇਆ, ਕੋਈ ਕੁਛ ਨਹੀਂ। ਹਾਂ।
ਤੁਸੀਂ ਬਾਈ ਨ- ਲਗਾਉਣੇ ਹੋ ਲੋਕਾਂ ਨੂੰ ਫਿਰ ਨਾਲ ਦੀ?
ਹਾਂਜੀ।
ਤੁਸੀਂ ਲੋਕਾਂ ਨੂੰ ਇੱਧਰ ਦੀ ਕੱਢਦੇ ਹੋ ਫਿਰ?
ਹਾਂਜੀ ਹਾਂਜੀ, ਆਪਾਂ ਇੱਥੇ ਆਪਣੇ ਆ ਪਿੰਡ ਨਾਲ ਆ, ਜਿਹੜੇ ਵੀ ਆਉਂਦੇ ਆ ਅਸੀਂ ਹੈਲਪ ਕਰਕੇ ਭੇਜ ਦਈਏ ਸਰ ਬਾਹਰ।
ਤੁਸੀਂ ਬਾਈ ਨਾਲ ਹੀ ਕਰਦੇ ਹੋ ਸਹਾਇਤਾ ਇਹਨਾਂ ਦੇ?
ਹਾਂਜੀ ਹਾਂਜੀ, ਇੱਥੇ ਕਈ ਵਾਰ ਬਜ਼ੁਰਗ ਆ ਜਾਂਦੇ ਨੇ, ਉਹਨਾਂ ਕੋਲ ਲੰਘਣਾ ਔਖਾ, ਐਮਰਜੈਂਸੀ ਉਹਨਾਂ ਜਾਣਾ ਜਾਂ ਦਵਾਈ ਲੈਣ ਜਾਣਾ, ਇੱਧਰ ਤਾਂ ਕੋਈ ਡਾਕਟਰ ਹੈ ਨਹੀਂ ਅੱਗੇ, ਨਾ ਕੋਈ ਸੰਸਥਾ ਵਾਲਾ, ਨਾ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਕਿਸੇ ਤਰ੍ਹਾਂ ਦੀ ਵੀ ਇੱਧਰ ਗਾ।
ਤੁਹਾਡੇ ਇੱਥੇ ਮੰਤਰੀ ਆਏ ਸੀ ਗੋਇਲ ਸਾਹਿਬ, ਉਹ ਕਹਿੰਦੇ ਅਸੀਂ ਤਾਂ ਪ੍ਰਬੰਧ ਬਹੁਤ ਕੀਤੇ ਆ।
ਉਹ ਤੁਸੀਂ ਸਰ ਸਵੇਰੇ ਦੇ ਇੱਥੇ ਘੁੰਮਦੇ ਫਿਰਦੇ ਵੇਖਿਆ ਕਿਤੇ ਪ੍ਰਬੰਧ ਹੋਇਆ? ਜੇ ਕੋਈ ਇੱਥੇ ਪਿੱਛੇ ਹੈਗੇ ਸੀ, ਇੱਕ ਦੋ ਕੈਂਪ ਲੱਗੇ ਹੋਏ ਸੀ, ਉਹ ਵੀ ਚਲੇ ਗਏ। ਜਿੰਨੀ ਦੇਰ ਮੰਤਰੀ ਦਾ ਟਾਈਮ ਸੀ ਵੀ ਇੰਨੇ ਵਜੇ ਤੱਕ ਆਉਣਾ, ਉਹਨੇ ਵਜੇ ਤੱਕ ਹੀ ਰਹਿਣ, ਬਾਰਾਂ ਇੱਕ ਵਜੇ ਤੱਕ। ਜਦੋਂ ਮੰਤਰੀ ਇੱਥੋਂ ਹੋ ਕੇ ਵਾਪਸੀ ਚਲੇ ਗਿਆ ਬਾਰੇ ਗਿਆ ਤੋਂ ਉਦੋਂ ਬਾਅਦ ਉਹ ਸਾਰੇ ਕੈਂਪ ਕੁੰਪ ਵੀ ਲਾ ਗਏ ਨਾਲ ਹੀ।
ਅੱਛਾ, ਜਿਹੜੇ ਬਿ- ਅ, ਅ, ਦਵਾਈ ਵਾਲੇ ਕੈਂਪ ਲੱਗੇ ਸੀ ਮੰਤਰੀ ਦੇ ਆਉਣ ਤੱਕ ਹੀ ਸੀ?
ਹਾਂਜੀ ਹਾਂਜੀ, ਉਹੀ ਗੱਲ ਹੀ ਤੁਹਾਨੂੰ ਮੈਂ ਦੱਸ ਰਿਹਾ, ਉਨੀ ਦੇਰ ਸੀ ਉਹ ਦਿਖਾਵਾ ਹੀ ਸੀਗਾ।
ਬਾਈ, ਇਹ ਜਿਸ ਤਰ੍ਹਾਂ ਦਾ ਮਾਹੌਲ ਪਾਣੀ ਦਾ ਬਣਿਆ ਹੋਇਆ, ਕੀ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਰਿਹਾ ਜਾਂ ਲੋਕਾਂ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ, ਸਹਿਮ ਕਿਸ ਤਰ੍ਹਾਂ ਦਾ?
ਸਾਰੇ ਮਜਬੂਰ ਨੇ, ਜਿਨ੍ਹਾਂ ਦੇ ਬਾਹਲਾ ਘਰਾਂ 'ਚ ਚਾਰ ਪੰਜ ਪੰਜ ਫੁੱਟ ਪਾਣੀ ਚੜਿਆ ਹੋਇਆ ਉਹ ਨਿਕਲ ਰਹੇ ਨੇ, ਬਾਕੀ ਸਾਰੇ ਪਿੰਡਾਂ ਵਾਲੇ ਆਦੇ ਘਰਾਂ 'ਚ ਬੈਠੇ ਨੇ ਜਾਂ ਟੈਂਡੀ ਵਾਲਾ ਪਿੰਡ ਖਾਲੀ ਹੋਇਆ ਹੈ। ਤੇ ਇਧਰ ਗੁਰਦੁਆਰੀਆਂ ਤੋੜੀਆਂ ਹੋਈਆਂ ਨੇ। ਇਹ ਕਿਸੇ ਨੂੰ ਵੀ ਮੰਨ ਲਓ ਇਹ ਨਹੀਂ ਹੈਗਾ ਵੀ ਕੋਈ ਹੈਲਪ ਮਿਲੇਗੀ ਜਾਂ ਕੋਈ ਮੁਆਵਜ਼ਾ ਮਿਲੇਗਾ, ਕਿਸੇ ਤਰ੍ਹਾਂ ਦਾ ਹੈ ਨਹੀਂ।
ਨਹੀਂ, ਸਰਕਾਰ ਤਾਂ ਕਹਿੰਦੀ ਜੇਕਰ ਮੁਰਗੀ ਮਰ ਗਈ, ਕਹਿੰਦੇ ਇਹ ਤਾਂ ਮੁਰਗੀ ਤੱਕ ਦਾ ਮੁਆਵਜ਼ਾ ਦੇ ਦੇਣਾ।
ਮੈਂ ਆਪ ਕੀ ਦੱਸਾਂ, ਦੋ ਹਜ਼ਾਰ ਚੌਦਾਂ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਪਿੰਡ ਦਾ। ਬਾਕੀ ਸੱਚਾਈ ਹੈ ਜਿਹੜੀ ਉਹ ਕੁਛ ਨਹੀਂ, ਮੁਰਗੀ ਛੱਡੋ, ਇੱਥੇ ਬੰਦਾ ਮਰ ਜਾਏ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਮਿਲ ਜਾਏਗਾ ਕੁਛ।
ਬਾਈ, ਪਾਣੀ ਅੱਜ ਕੱਲ ਨਾਲੋਂ ਜ਼ਿਆਦਾ ਆ ਕਿ ਘੱਟ ਆ?
ਅੱਜ ਵਧਿਆ, ਕੱਲ ਘੱਟ ਸੀ, ਅੱਗੇ ਸੜਕ ਤੇ ਹੈ ਨਹੀਂ ਸੀ ਗਾਂ, ਅੱਜ ਹੁਣ ਵਧ ਗਿਆ ਸਵੇਰੇ ਤੜਕੇ। ਬਾਕੀ ਹਾਲਾਤ ਬਹੁਤ ਮਾੜੇ ਨੇ ਇੱਧਰ।
ਸੋ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਰ ਨੌਜਵਾਨ ਆ ਜਿਹੜੇ ਜਿਨ੍ਹਾਂ ਨੂੰ ਇੱਥੋਂ ਦਾ ਪਤਾ ਲੱਗ ਗਿਆ ਕਿ ਇਹਨਾਂ ਏਰੀਆ, ਉਹ ਆਪਦਾ ਨਾਲ ਨਾਲ ਨਹਾਉਣ ਵਾਲਾ ਕੰਮ ਵੀ ਸ਼ੁਰੂ ਕੀਤਾ ਹੋਇਆ। ਤਾਂ ਲੋਕਾਂ ਦੇ ਵਿੱਚ ਇੱਕ ਇਹ ਸੀਗਾ ਕਿ ਜੇਕਰ ਪਾਣੀ ਜਾ ਰਿਹਾ ਹੈਗਾ ਤਾਂ ਕਿੱਧਰ ਜਾਣਾ।
ਇਹ ਸਰ ਮੇਰੀ ਦੁਕਾਨ ਹੈ ਬੇਕਰੀ ਦੀ, ਅਠਾਰਾਂ ਲੱਖ ਰੁਪਈਆ ਅਸੀਂ ਲਾਇਆ। ਹੁਣ ਇਹ ਹਾਲ ਲਾ ਲਓ ਵੀ ਅੰਦਰ ਮੋਟਰਾਂ ਵੀ ਭਿੱਜੀਆਂ ਹੋਈਆਂ ਨੇ। ਕੁੱਲ ਮਿਲਾ ਕੇ ਸਾਡੀ ਟਾਈਲਾਂ ਨੇ ਜਿੰਨੀਆਂ ਸਾਰੀਆਂ ਉਹ ਵੀ ਬਹਿ ਚੁੱਕੀਆਂ ਨੇ।
ਦੁਕਾਨ ਦੇ ਵਿੱਚ ਪਾਣੀ ਵੜ ਗਿਆ?
ਹਾਂਜੀ ਹਾਂਜੀ, ਦੁਕਾਨ ਤੇ ਟਾਈਲਾਂ ਪਿਛਲੇ ਤੇਈ ਵਿੱਚ ਹੀ ਬੈਠ ਗਈਆਂ ਸੀ, ਉਸ ਤੋਂ ਬਾਅਦ ਰਿਪੇਅਰ ਕੀਤੀਆਂ, ਦੁਬਾਰਾ ਲਾਈਆਂ ਨੇ। ਹੁਣ ਫਿਰ ਉਹੀ ਹਾਲ ਹੈ, ਅੰਦਰ ਸਾਰੀਆਂ ਟਾਈਲਾਂ ਬਹਿ ਗਈਆਂ। ਡੇਢ ਦੋ ਲੱਖ ਰੁਪਈਆ ਪਹਿਲੀ ਵਾਰ ਵੀ ਲਾਇਆ, ਹੁਣ ਫਿਰ ਲਾਣੇ ਪੈਣਗੇ।
ਕੋਈ ਟੀਮਾਂ ਬਾਈ ਮਦਦ ਕਰਨ ਵਾਸਤੇ ਪਹੁੰਚ ਰਹੀਆਂ ਇੱਥੇ? ਟੀਮਾਂ ਉਹ ਤਾਂ ਕਹਿੰਦੇ ਰੈਸਕਿਊ ਟੀਮਾਂ ਬਹੁਤ ਲੱਗੀਆਂ ਨੇ ਸਾਡੀਆਂ।
ਆ ਸਾਡੀ ਟੀਮ ਹੀ ਦਿਸਦੀ ਵੀ, ਹੋਰ ਤਾਂ ਇੱਥੇ ਤੁਹਾਨੂੰ ਪਤਾ ਕੁਛ ਨਹੀਂ, ਕੋਈ ਵੀ ਨਹੀਂ ਆਇਆ। ਤੇ ਜਾਂ ਟੈਂਡੀ ਵਾਲੇ ਉਹ ਬੇੜੀ ਉਹਨਾਂ ਕੋਲ ਪਹਿਲਾਂ ਹੀ ਸੀਗੀ, ਉਹ ਜੇ ਕੋਈ ਪ੍ਰਾਈਵੇਟ ਕੋਈ ਲਿਆਂਦਾ, ਰਾਸ਼ਨ ਲਿਆਂਦਾ ਜਾਂ ਕੋਈ ਰੋਟੀ ਲੰਗਰ ਬਣਾ ਕੇ ਲਿਆਂਦਾ, ਉਹ ਆਪ ਹੀ ਲੈ ਕੇ ਚੱਲੇ ਨੇ। ਕੋਈ ਬੰਦਾ ਨਹੀਂ ਇੱਥੇ ਜਿਹੜਾ ਸਰਕਾਰੀ ਅਧਿਕਾਰੀ ਹੋਵੇ ਇੱਥੇ।
ਤਸਵੀਰਾਂ ਇੱਧਰ ਨੇ ਕਿ ਦੁਕਾਨਾਂ ਦੇ ਵਿੱਚ ਪਾਣੀ ਆ ਜਿਹੜਾ ਉਹ ਵੜ ਵੜਿਆ ਜਾ ਰਿਹਾ, ਪਰ ਇੱਥੋਂ ਖਾਰ ਪੈ ਚੁੱਕੀ ਹੈ, ਇਸ ਕਰਕੇ ਪਾਣੀ ਦਾ ਵਹਾਅ ਜਿਹੜਾ ਉਹ ਇੱਧਰ ਨੂੰ ਆ ਤੇ ਲੋਕ ਆ ਜਿਹੜੇ ਉਹ ਆਪਣਾ ਆਉਣ ਜਾਣ ਇਸ ਰਸਤੇ ਦੇ ਰਾਹੀਂ ਕਰਦੇ ਆ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ, ਪਰ ਸਰਕਾਰਾਂ ਦੇ ਵੱਲੋਂ ਮਾਹੌਲ ਆ ਜਿਹੜਾ ਉਹ ਹੋਰ ਤਰ੍ਹਾਂ ਦਾ ਸਿਰਜਿਆ ਜਾ ਰਿਹਾ ਕਿ ਅਸੀਂ ਬਹੁਤ ਕੰਮ ਕਰਤਾ। ਝੋਨਾ ਜਿਹੜਾ ਉਹ ਬਿਲਕੁਲ ਨਹੀਂ ਦਿਸ ਰਿਹਾ, ਪਾਣੀ ਆ ਜਿਹੜਾ ਉਹ ਮੇਰੇ ਲੱਕ ਤੱਕ ਆ ਰਿਹਾ। ਤਾਂ ਅਗਲੀ ਅਪਡੇਟ ਦੇ ਨਾਲ ਜੁੜੇ ਰਹੋ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌਰ, ਧੰਨਵਾਦ।